ਅੱਜ ਦੀ ਵੀਡੀਓ ਵਿੱਚ ਬਾਈ ਤਿੰਨ ਨਗਾਂ ਦੀ ਵੀਡੀਓ ਬਣਾਈ ਆ। ਇੱਕ ਬੈੜ ਤਾਜੀ ਸੂਈ ਆ, ਦੋ ਗੱਭਣ ਆ, ਉਹਨਾਂ ਚੋਂ ਇੱਕ ਜਰਸੀ ਆ, ਟੌਪ ਬਰੀਡ ਬਾਈ ਦੇ ਫਾਰਮ ਦੀ। ਪਹਿਲੇ ਨੰਬਰ ਵਾਲੀ ਬੈੜ ਬਾਰੇ ਗੱਲ ਕਰਦੇ ਆ ਬਾਈ, ਕਿਹੜਾ ਸੂਆ ਸੂਈ ਆ?
ਬਈ ਇਹ ਪਲੂਨ ਸੂਈ ਹੈ, ਪਹਿਲਾ ਸੂਆ।
ਬੱਚਾ ਬੱਚੀ ਦੇਤੀ ਹਨਾ?
ਬੱਚਾ ਬੱਚੀ ਦਿੱਤੀ ਆ।
ਬੱਚੀ ਵਾਲੀ ਚੰਗੀ ਆ ਨਾ ਯਾਰ।
ਹਾਂਜੀ ਹਾਂਜੀ।
ਕਿਹੜੇ ਸੀਮਨ ਦੀ ਆ?
ਬੱਚੀ ਬਈ ਮਿਲਕੀ ਦੀ ਹੈ, ਵਰਲਡ ਵਾਈਡ ਦੇ ਦੀ ਆਪ ਬੈਡ ਹਮਰ ਦੀ ਹੈ।
ਓਕੇ ਓਕੇ, ਠੀਕ ਆ।
ਹਾਂ
ਫੁੱਲ ਬਰੀਡ, ਫੁੱਲ ਕੱਦ, ਪਹਿਲਾ ਸੂਆ ਹਨਾ?
ਹਾਂ, ਪਹਿਲਾ ਸੂਆ, ਵੀਹ ਕਿਲੋ ਬੋਲੀ ਤਿਆਰ ਆ ਬਾਈ ਹੁਣ।
ਠੀਕ ਆ, ਓਕੇ। ਕਿੰਨਾ ਦੇਊ ਐਸਟੀਮੇਟ ਜਾਂ?
ਬਾਈ ਤੀਹ ਪਲੱਸ ਜਾਊਗੀ।
ਓਕੇ, ਥਾਂ ਥੂਣੀ ਬਾਹਲਾ ਚੰਗਾ ਹਨਾ?
ਹਾਂ, ਥੋਨ ਚੰਗਾ ਬਥੇਰਾ। ਇਹ ਟਾਈਮ ਵੀ ਬਈ ਆਪਣਾ ਢਾਈ ਕੁ ਦਾ ਹੀ ਆ, ਦ- ਤਿੰਨ ਦਾ।
ਹੂੰ, ਨਾੜਾਂ ਨੂੜਾਂ ਫੁੱਲ ਚੰਗੀ। ਸਹੀ ਆ ਬਾਈ, ਸ਼ਾਮ ਤੱਕ ਲੇਵਾ ਹੋਰ ਵੀ ਸੋਹਣਾ ਤਿਆਰ ਕਰ ਲੂ।
ਹਾਂ ਹਾਂ ਹਾਂ
ਬਾਕੀ ਵੱਡੇ ਕੱਦ ਚੱਕ ਨਹੀਂ ਬਾਈ, ਛੋਟੀ ਨਾ ਮੰਨਿਓ ਬਾਈ, ਪਲੀ ਵੀ ਬਹੁਤ ਆ।
ਹਾਂਜੀ ਹਾਂਜੀ
ਵੱਡੇ ਕੱਦ ਚ ਲੇਵਾ ਲੂਵਾ ਇੱਕ ਨੰਬਰ, ਬੱਚਾ ਮਗਰ ਵੱਛੀ, ਸਾਰਾ ਰਿਕਾਰਡ ਆ ਬਾਈ ਕੋਲੇ ਸੀਮਨ ਦਾ ਵੀ ਤੇ ਬੱਚਾ ਵੀ ਬਹੁਤ ਚੰਗਾ। ਦੋਨੇ ਦੋ ਨਗ ਮਿਲ ਜਾਣੇ, ਕਿਉਂ ਬੱਚੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ।
ਹਾਂਜੀ ਹਾਂਜੀ, ਬੱਚੀ ਨੇ ਨਾਲ ਹੀ ਨਾਲ ਹੀ।
ਪਿੰਡ ਬਲਾਸਪੁਰ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਨਿਹਾਲ ਸਿੰਘ, ਹਾਂਜੀ।
ਮੋਬਾਈਲ ਨੰਬਰ ਬੋਲੋ।
ਇਕਿਆਸੀ ਚਾਰ ਉਣਹੱਤਰ ਗਿਆਰਾਂ ਚਾਰ ਸਤਾਨਵੇਂ।
ਠੀਕ ਆ। ਆ ਕਿਹੜਾ ਸੂਆ ਸੂਣੀ?
ਇਹ ਦੂਜਾ ਸੂਆ ਬਾਈ।
ਕਿੰਨੇ ਦਿਨ ਲਊ?
ਇਹ ਲੈ ਜੂ ਅਹ, ਪੰਦਰਾਂ ਦਿਨ ਬਾਈ।
ਪੰਦਰਾਂ ਦਿਨ। ਕਿੰਨਾ ਕੁ ਰਿਕਾਰਡ ਆ ਵੈਸੇ ਇਹਦਾ?
ਇਹਦਾ ਬਈ ਰਿਕਾਰਡ ਆਪ ਗੈਲੈਕਸੀ ਦੀ ਹੈ, ਐਕਸਓਆਰ ਇਹਦੇ ਲੱਗਿਆ ਵਾ।
ਓਕੇ। ਹੂੰ, ਕਿੰਨਾ ਦੁੱਧ ਦੇਊ ਐਸਟੀਮੇਟ?
ਦੁੱਧ ਬਾਈ ਐਤਕੀ ਚਾਲੀ ਪਲੱਸ ਹੀ ਜਾਊਗੀ।
ਠੀਕ ਆ। ਢਿੱਲ ਬਹੁਤ ਪਈ ਆ ਹਨਾ, ਕੱਚੀ ਕੱਚੀ ਆ ਕੱਲੀ, ਉਸ ਹਿਸਾਬ ਨਾਲ ਅੰਦਾਜ਼ਾ ਲੱਗਦਾ।
ਢਿੱਲ ਬਹੁਤ ਪਈ ਆ ਬੱਚੀ, ਕੱਚੀ ਕੱਚੀ ਆ ਬਾਈ। ਹਜੇ ਤਾਂ ਜਿੱਦਣ ਬਣ ਗਈ ਨਾ, ਤਿਆਰ ਹੋ ਗਈ ਬੈੜ, ਦੱਸੂਗੀ ਬਈ।
ਹੂੰ, ਦੱਸੋਗੇ।
ਐਨ ਫਿਟਿੰਗ ਵਾਲਾ ਲੇਵਾ ਰੱਖਣਾ ਖੁੱਚਾਂ ਤੋਂ ਉੱਤੇ।
ਓਕੇ ਬਾਈ। ਅੱਗੇ ਜਰਸੀ ਦਾ।
ਇਹ ਨਮੂਨਾ ਹੀ ਆ ਬਾਈ ਇੱਕ ਵਾਰ।
ਹੂੰ, ਕਿਹੜਾ ਸੂਆ?
ਇਹ ਪਲੂਣ ਬਾਈ ਪਹਿਲਾ ਸੂਆ।
ਕਿੰਨੇ ਦਿਨ ਲਊਗੀ?
ਇਹ ਦਿਨ ਲੈ ਜੂ ਬਾਈ ਪੰਦਰਾਂ ਤਰੀਕ ਨੂੰ ਦਿਨ ਪੂਰੇ।
ਆਪਣੇ ਫਾਰਮ ਦੀ ਆ?
ਹਾਂਜੀ ਹਾਂਜੀ, ਆਪਣੇ ਫਾਰਮ ਦੀ ਆ।
ਠੀਕ ਹੈ। ਕਿੰਨਾ ਦੁੱਧ ਇਹਦੀ ਮਾਂ ਥੱਲੇ?
ਮਾਂ ਥੱਲੇ ਬਾਈ ਸੈਂਤੀ ਅਠੱਤੀ ਕਿਲੋ ਦੁੱਧ।
ਓਕੇ। ਕਿਹੜੇ ਸੀਮਨ ਦੀ ਹੈ?
ਮੇਲਾ ਵੀ ਜਿੱਤੀ ਵੀ ਆ ਬਾਈ ਉਹ ਬਰੀਡ ਚ ਆਪਣੇ ਕੋਲੇ ਬੈੜ।
ਠੀਕ ਆ ਬਾਈ। ਹੂੰ ਹੂੰ ਕਿਹੜੇ ਸੀਮਨ ਦੀ ਹੈ ਇਹ?
ਇਹ ਬਈ ਆਪ ਚਾਲੀ ਇੱਕ ਅਠੱਤੀ ਦੀ ਹੈ।
ਓਕੇ ਬਾਈ,
ਇਹਦੇ ਸੈਕਸਡ ਸੀਮਨ ਲੱਗਿਆ ਵਾ, ਆਪਣੇ ਕੋਲ ਸੀਮਨ ਹੈਗਾ ਬਾਈ।
ਓਕੇ ਬਾਈ।
ਹੂੰ
ਸਟਰਾ ਬਾਈ ਕੋਲੇ ਪਿਆ ਜਿਹੜਾ ਤੇ ਲੱਗਿਆ ਗੱਭਣ ਵਾਲਾ। ਅੱਗੇ ਬਾਈ ਸੈਕਸਡ ਸੀਮਨ ਤੋਂ ਦੱਸਿਆ ਬਾਈ ਨੇ ਗੱਭਣਾ, ਬਿਊਟੀ ਫੁੱਲ ਆ, ਕੱਦ ਫੁੱਲ, ਐਚ ਐਫ ਜੱਡੀ ਆ ਹਨਾ, ਛੋਟੀ ਨਾ ਮੰਨਿਓ ਬਾਈ।
ਹਾਂ ਹਾਂ ਬਾਈ, ਐਚ ਐਫ ਦੀ ਛੋਟੀ ਨਾ ਮੰਨੇ ਕੋਈ।
ਕਿਆ ਬਾਤ ਆ।
ਤਿਆਰ ਤੂਰ ਤਾਂ ਬਹੁਤ ਹੋਣਾ ਬੱਚੀ ਨੇ ਬਾਈ।
ਦੇ ਦੂ ਪੱਚੀ ਲੀਟਰ?
ਬਾਈ ਪੱਚੀ ਤਾਂ ਹੱਸ ਕੇ ਦਊਗੀ।
ਠੀਕ ਆ।
ਹਾਂ।
ਹੂੰ, ਠੀਕ ਹੈ ਬਾਈ।